ਟੀਵੀ AHI news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਵਾਈਸ ਆਫ ਧਾਰੀਵਾਲ ਦੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ ਦੀ ਅਗਵਾਈ ਹੇਠ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਵੱਲੋਂ 75ਵਾਂ ਗਣਤੰਤਰ ਦਿਵਸ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ ਹਰ ਸਾਲ ਵਾਂਗ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਦੌਰਾਨ ਝੰਡਾ ਲਹਿਰਾਉਣ ਦੀ ਰਸਮ ਡਾਕਟਰ ਕਮਲਜੀਤ ਸਿੰਘ ਕੇਜੇ ਵੱਲੋਂ ਨਿਭਾਈ ਗਈ ਅਤੇ ਰਾਸ਼ਟਰੀ ਗੀਤ ਗਾਇਆ ਗਿਆ। ਇਸ ਮੌਕੇ ਤੇ ਡਾਕਟਰ ਕਮਲਜੀਤ ਸਿੰਘ ਕੇਜੇ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਰਿਟਾਇਰਡ ਐਸਪੀ ਚਰਨ ਸਿੰਘ ਚਾਹਲ, ਬਲਵਿੰਦਰ ਸਿੰਘ ਮੱਲੀ, ਕੁਲਬੀਰ ਸਿੰਘ ਰਿਆੜ, ਇੰਜੀਨੀਅਰ ਜੇਪੀ ਸਿੰਘ, ਐਡਵੋਕੇਟ ਸ਼ਿਵਚਰਨ ਸਿੰਘ ਮਾਨ, ਦਲਜੀਤ ਸਿੰਘ ਛੋਟੇਪੁਰ ਸਮੇਤ ਹਾਜ਼ਰ ਸ਼ਖਸੀਅਤਾਂ ਨੇ ਦੇਸ਼ ਵਾਸੀਆਂ ਨੂੰ 75ਵੇਂ ਗਣਤੰਤਰ ਦਿਵਸ ਦੀ ਵਧਾਈ ਦਿੱਤੀ ਅਤੇ ਲੋਕਲ ਪ੍ਰਸ਼ਾਸਨ ਤੇ ਸਵਾਲ ਚੁੱਕੇ ਕਿ ਸ਼ਹਿਰ ਧਾਰੀਵਾਲ ਵਿੱਚ ਨਜਾਇਜ਼ ਕਬਜ਼ੇ ਕਰਨ ਵਾਲਿਆਂ ਨੂੰ ਰਾਜਨੀਤਿਕ ਲੋਕਾਂ ਦੀ ਸਰਪ੍ਰਸਤੀ ਹੈ, ਜਦ ਕਿ ਹੁਣ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿੱਚ ਗਣਤੰਤਰ ਦਿਵਸ ਅਤੇ ਆਜ਼ਾਦੀ ਦਿਵਸ ਦੇ ਸਮਾਗਮ ਕਰਨ ਮੌਕੇ ਵੱਡੀ ਦਿੱਕਤ ਪੇਸ਼ ਆ ਰਹੀ ਹੈ ਅਤੇ ਪ੍ਰਸ਼ਾਸਨ ਨੂੰ ਬਿਨਾਂ ਪੱਖਪਾਤ ਦੇ ਨਜਾਇਜ਼ ਕਬਜ਼ੇ ਹਟਾਉਣੇ ਚਾਹੀਦੇ ਹਨ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਇਹਨਾਂ ਆਗੂਆਂ ਦੀ ਜ਼ੁਬਾਨੀ। ਧਾਰੀਵਾਲ ਤੋਂ ਪੱਤਰਕਾਰ ਅਰਨ ਕੁਮਾਰ ਦੀ ਖਾਸ ਰਿਪੋਰਟ।
ਗਾਏ ਸਭ ਜੈ ਗਾਥਾ। ਜਨ ਗਣ ਮੰਗਲ ਨਾਇਕ ਜੈ ਹੇ ਭਾਰਤ ਭਾਗ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ ਹੇ।
भारत माता की जय! भारत माता की जय! वंदे मातरम! वंदे मातरम! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਸਰ, 75 ਸਾਲ ਹੋ ਗਏ ਆ ਸਾਡਾ ਦੇਸ਼ ਆਜ਼ਾਦ ਹੋਇਆ, ਅੱਜ ਅਸੀਂ ਮਤਲਬ ਕੀ ਇਹ ਸਾਨੂੰ ਮਤਲਬ ਵੀ ਜਿਹੜਾ ਨਜਾਇਜ਼ ਕਬਜ਼ੇ ਕਰਦੇ ਆ, ਇਹ ਅਧਿਕਾਰ ਮਿਲਿਆ ਕਾਨੂੰਨ 'ਚ ਕਿ ਆ ਨਜਾਇਜ਼ ਕਬਜ਼ੇ ਕੀਤੇ ਜਾਣ? ਆਪਣੇ ਇੱਥੇ ਦੇਖਿਆ ਜਾਵੇ, ਭਗਤ ਸਿੰਘ ਚੌਂਕ ਦੀ ਰੇਹੜੀਆਂ ਲੱਗੀਆਂ।
ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਝੰਡਾ ਫਹਿਰਾਉਣ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਕਨਵੀਨਰ ਵਾਈਸ ਆਫ ਧਾਰੀਵਾਲ, ਸਾਰਿਆਂ ਨੂੰ ਅੱਜ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ। ਅਸੀਂ 75ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਔਰ ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀਗਾ। ਇਸ ਸੰਵਿਧਾਨ ਕਰਕੇ ਹੀ ਭਾਰਤ ਤੇ ਤਰੱਕੀਆਂ ਦੇ ਰਾਹ ਤੇ ਤੁਰਿਆ। ਇਸ ਸੰਵਿਧਾਨ ਕਰਕੇ ਹੀ ਸਾਰੇ ਲੋਕ ਜਿਹੜੇ ਨੇ ਉਹ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ। ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਬਹੁਤ-ਬਹੁਤ ਵਧਾਈਆਂ ਦੇਣਾ ਔਰ ਜਿਸ ਤਰ੍ਹਾਂ ਤੁਸੀਂ ਨਾਜਾਇਜ਼ ਕਬਜ਼ਿਆਂ ਦੀ ਗੱਲ ਕਰ ਰਹੇ ਹੋ, ਇਹ ਸ਼ੋਅ ਕਰਦਾ ਵੀ ਅਸੀਂ ਆਪਣੇ ਸ਼ਹਿਰ ਲਈ, ਅਸੀਂ ਆਪਣੇ ਦੇਸ਼ ਲਈ ਕਿੰਨੇ ਕੁ ਸਿੰਸੀਅਰ ਹੈ। ਅਗਰ ਸਾਡੀਆਂ ਜਿਹੜੀਆਂ ਕਾਮਨ ਪਲੇਸਿਸ ਨੇ, ਉਹਨਾਂ ਦੇ ਉੱਪਰ ਵੀ ਅਸੀਂ ਕਬਜ਼ੇ ਕਰਦੇ ਹਾਂ, ਤੇ ਇਹਦਾ ਮਤਲਬ ਸਾਨੂੰ ਸਾਡੀ ਆਜ਼ਾਦੀ ਦਾ ਪਤਾ ਹੀ ਨਹੀਂ ਹੈਗਾ, ਸਾਨੂੰ ਸਾਡੇ ਗਣਤੰਤਰ ਦਿਵਸ ਦਾ ਪਤਾ ਹੀ ਨਹੀਂ ਹੈਗਾ। ਇਹ ਲੋਕਾਂ ਨੂੰ ਖੁਦ ਸੋਚਣਾ ਪਏਗਾ ਕਿ ਜੋ ਚੀਜ਼ ਸਰਕਾਰੀ ਹੈ, ਉਹਦੀ ਅਸੀਂ ਸਾਰਿਆਂ ਨੇ ਰਿਸਪੈਕਟ ਕਰਨੀ ਹੈ, ਉਹਦੀ ਸਾਰਿਆਂ ਨੇ ਅਸੀਂ ਹਿਫਾਜ਼ਤ ਕਰਨੀ ਹੈ। ਆਓ ਅੱਜ ਇਹੀ ਪ੍ਰਣ ਕਰੀਏ ਕਿ ਸਰਕਾਰੀ ਚੀਜ਼ਾਂ ਨੂੰ ਆਪਾਂ ਬਚਾਈਏ, ਸਰਕਾਰੀ ਚੀਜ਼ਾਂ ਦਾ ਮਾਣ ਸਨਮਾਨ ਕਰਦੇ ਹੋਈਏ, ਉਹਦੇ ਤੇ ਨਾਜਾਇਜ਼ ਕਬਜ਼ੇ ਨਾ ਕਰੀਏ। ਜਿਨ੍ਹਾਂ ਜਿਨ੍ਹਾਂ ਵੀ ਨਾਜਾਇਜ਼ ਕਬਜ਼ੇ ਕੀਤੇ ਆ, ਹੱਥ ਜੋੜ ਕੇ ਬੇਨਤੀ ਹੈ ਕਿ ਉਹ ਛੱਡ ਦੇਣ ਤੇ ਆਮ ਸਟਰੀਮ ਦੇ ਵਿੱਚ ਰਲ ਕੇ ਕੰਮ ਕਰਨ।
ਸਰ, ਪ੍ਰਸ਼ਾਸਨ ਦੀ ਨਾਕਾਮੀ ਹੈ ਕਿ ਚਾਹੇ ਉਹਨਾਂ ਦੀ ਮਿਲੀ ਭੁਗਤ ਨਾਲ ਕਬਜ਼ੇ ਹੋ ਰਹੇ ਆ?
ਬਿਲਕੁਲ ਪ੍ਰਸ਼ਾਸਨ ਦੀ ਨਾਕਾਮੀ ਹੈਗੀ। ਜੇ ਪ੍ਰਸ਼ਾਸਨ ਚਾਹੇ ਤਾਂ ਸਭ ਕੁਝ ਠੀਕ ਕਰ ਸਕਦਾ। ਔਰ ਮੈਂ ਤਾਂ ਇਹ ਸਮਝਦਾ ਇਹਦੇ ਵਿੱਚ ਲੋਕਲ ਲੀਡਰਸ ਜਿਹੜੇ ਸਾਡੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਲੀਡਰ ਹੈਗਾ, ਅਗਰ ਧਾਰੀਵਾਲ ਸ਼ਹਿਰ ਨੂੰ, ਅਗਰ ਅਸੀਂ ਆਪਣੇ ਇਲਾਕੇ ਨੂੰ, ਅਗਰ ਅਸੀਂ ਆਪਣੇ ਭਾਰਤ ਨੂੰ ਵਧੀਆ ਬਣਾਉਣਾ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਲੀਡਰ ਤੇ ਪ੍ਰਸ਼ਾਸਨ ਜਿਹੜਾ ਹੈਗਾ ਕੰਮ ਕਰੇ। ਅਗਰ ਪ੍ਰਸ਼ਾਸਨ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਇੱਥੇ ਲੋਕਾਂ ਨਾਲ ਮੀਟਿੰਗ ਕਰੇ ਔਰ ਲੋਕੀ ਇਹਦੇ ਨਾਲ ਸਹਿਮਤ ਹੁੰਦੇ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਧੰਨਵਾਦ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 75ਵਾਂ ਗਣਤੰਤਰ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਤੁਸੀਂ ਜਾਣਦੇ ਹੋ ਕਿ ਹਰ ਸਾਲ ਅਸੀਂ ਇੱਥੇ ਭਗਤ ਸਿੰਘ ਚੌਂਕ, ਵਾਈਸ ਆਫ ਧਾਰੀਵਾਲ ਦੀ ਸਾਰੀ ਟੀਮ ਗਣਤੰਤਰ ਦਿਵਸ ਅਸੀਂ ਇੱਥੇ ਮਨਾਉਂਦੇ ਹਾਂ। ਤੇ ਤੁਸੀਂ ਜਾਣਦੇ ਹੋ ਅੱਜ ਦਾ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਮੈਂ ਆਪਣੇ ਵੱਲੋਂ ਸਾਰੇ ਧਾਰੀਵਾਲ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਹਿੰਦ।
ਹਾਂਜੀ ਚਾਹਲ ਸਾਹਿਬ, ਅਸੀਂ 75ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਤੇ ਸਾਡੇ ਧਾਰੀਵਾਲ ਵਿੱਚ ਆਮ ਦੇਖਣ ਨੂੰ ਆਇਆ ਬੜੀ ਤਗੜੀ ਸਮੱਸਿਆ ਵਾ। ਸ਼ੁਰੂ ਤੋਂ ਹੀ ਨਜਾਇਜ਼ ਕਬਜ਼ੇ ਹੋਏ ਆ। ਇੱਕ ਵਾਰ ਨਜਾਇਜ਼ ਕਬਜ਼ੇ ਹਾਈ ਕੋਰਟ ਦੇ ਆਦੇਸ਼ਾਂ ਤੇ ਵੀ ਚੁਕਾਏ ਗਏ ਸੀਗੇ। ਤੇ ਇਸ ਸੰਬੰਧ ਵਿੱਚ ਕੀ ਅਖਤਿਆਰ ਮਿਲਿਆ ਕਿ ਅਸੀਂ ਨਜਾਇਜ਼ ਕਬਜ਼ੇ ਕਰੀਏ ਸਰਕਾਰੀ ਥਾਵਾਂ?
ਤੁਹਾਡਾ ਸਵਾਲ ਜਿਹੜਾ ਬਹੁਤ ਹੀ ਜੈਨੂਇਨ ਤੇ ਅੱਜ ਦੇ ਸਮੇਂ ਨਾਲ ਬਹੁਤ ਹੀ ਢੁਕਵਾਂ ਵਾ, ਪਰ ਅੰਗਰੇਜ਼ੀ ਦਾ ਇੱਕ ਛੋਟਾ ਜਿਹਾ ਫਿਕਰਾ, "Power corrupts a man, it corrupts Caesar too." ਕਿਸੇ ਵੀ ਬੰਦੇ ਕੋਲ, ਜਿਹਦੇ ਕੋਲ ਪਾਵਰ ਆ ਜਾਂਦੀ ਆ, ਉਹ ਸਭ ਤੋਂ ਵੱਡਾ ਬੇਈਮਾਨ ਤੇ ਕਰਪਟ ਹੁੰਦਾ। ਜਿਸ ਭਗਤ ਸਿੰਘ ਹੋਣਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦੇ ਦਿੱਤੀਆਂ, ਅੱਜ ਉਹਨਾਂ ਦੇ ਚੌਂਕ ਵਿੱਚ 10 ਬੰਦੇ ਖੜੇ ਹੋਣ ਵਾਸਤੇ ਸਾਨੂੰ ਸਾਫ਼ ਜਗ੍ਹਾ ਨਹੀਂ ਮਿਲਦੀ। ਤੇ ਜੇ ਥੋੜਾ ਜਿਹਾ ਮੇਰੇ ਸੱਜੇ ਪਾਸੇ ਨੂੰ ਘੁਮਾ ਦਿਓ ਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਰਹੂੰਗਾ ਕਿ ਇੱਥੋਂ ਸਾਰੀ ਮਿਊਨਿਸਪਲ ਕਮੇਟੀ, ਰਾਈਟ ਫਰੋਮ ਪ੍ਰਧਾਨ ਔਰ ਥੱਲੇ ਵਾਲੇ ਮੁਲਾਜ਼ਮਾਂ ਤੱਕ ਹੋ ਕੇ ਗਏ ਆ। ਅੱਜ ਇੱਥੇ ਖਲੋਣ ਨੂੰ, ਝੰਡਾ ਚੜ੍ਹਾਉਣ ਵਾਸਤੇ, ਖੜੇ ਹੋਣ ਵਾਸਤੇ ਜਿਹੜੀਆਂ ਸੋਸ਼ਲ ਆਰਗੇਨਾਈਜੇਸ਼ਨਜ਼ ਆਈਆਂ ਨੇ, ਉਹਨਾਂ ਦੇ ਖਲੋਣ ਨੂੰ ਵੀ ਜਗ੍ਹਾ ਨਹੀਂ ਹੈਗੀ। ਇਸ ਤੋਂ ਵੱਡੀ ਲਾਹਨਤ ਤੇ ਇਸ ਤੋਂ ਵੱਡੀ ਫਟਕਾਰ ਤੇ ਇਸ ਤੋਂ ਵੱਡਾ ਪਾਪ ਤੇ ਇਸ ਤੋਂ ਵੱਡੀ ਕਰਪਸ਼ਨ ਸ਼ਾਇਦ ਦੁਨੀਆ ਤੇ ਕਿਤੇ ਨਹੀਂ ਹੋਏਗੀ।
ਆਓ ਸਾਰੇ ਜਾਣੇ ਹੱਥ ਜੋੜੀਏ ਤੇ ਮਾਲਕ ਇਹਨਾਂ ਲੋਕਾਂ ਨੂੰ ਕੋਈ ਥੋੜ੍ਹੀ ਬਹੁਤੀ ਅਕਲ ਦੇਵੇ, ਬੁੱਧੀ ਦੇਵੇ ਤੇ ਇਹ ਉਸ ਮਹਾਂਪੁਰਸ਼ ਦਾ ਜਿਹਨੇ ਆਪਣੀ ਜ਼ਿੰਦਗੀ ਸਾਡੇ ਵਾਸਤੇ ਕੁਰਬਾਨ ਕਰਤੀ, ਉਹਦੇ ਬੁੱਤ ਵਾਸਤੇ ਜਾਂ ਉਹਦੇ ਸਾਹਮਣੇ ਬੁੱਤ ਦੇ ਖਲੋਣ ਵਾਸਤੇ ਤੇ ਜਗ੍ਹਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕੌਰ ਬਾਜਵਾ, ਬਲਾਕ ਪ੍ਰਧਾਨ ਧਾਰੀਵਾਲ। ਅੱਜ ਮੈਂ ਇਸ ਦਿਹਾੜੇ ਤੇ 75ਵੇਂ ਵਰ੍ਹੇਗੰਢ ਗਣਤੰਤਰ ਦਿਨ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਤੇ ਇਸ ਦਿਨ ਸਾਡਾ ਸੰਵਿਧਾਨ ਜਿਹੜਾ ਸੀ ਲਾਗੂ ਹੋਇਆ ਸੀ, ਲਾਗੂ ਹੋਇਆ ਸੀ, ਸਾਨੂੰ ਉਸ ਲਾਗੂ ਹੋਣ ਤੇ ਉਹਨਾਂ ਚੀਜ਼ਾਂ ਤੇ ਅਮਲ ਕਰਨਾ ਚਾਹੀਦਾ। ਇਸ ਵਾਸਤੇ ਕਿ ਸਾਨੂੰ ਆਪਣੇ ਸ਼ਹਿਰ ਨੂੰ, ਖਾਸ ਕਰਕੇ ਧਾਰੀਵਾਲ ਸ਼ਹਿਰ ਨੂੰ ਸਾਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਨੇ। ਮੈਂ ਇੰਨਾ ਹੀ ਕਹਿੰਦੀ ਹੋਈ ਖਿਮਾ ਦੀ ਇਜਾਜ਼ਤ ਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤ ਮਾਤਾ ਦੀ ਜੈ। ਮੈਂ ਇੰਜੀਨੀਅਰ ਜੇਪੀ ਸਿੰਘ ਅੱਜ ਦੇ ਸ਼ੁਭ ਦਿਹਾੜੇ 75ਵੇਂ ਗਣਤੰਤਰ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਧਾਈ ਦੇ ਪਾਤਰ ਆ ਵਾਈਸ ਆਫ ਧਾਰੀਵਾਲ, ਜਿਹੜੇ ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹ ਦਿਵਸ ਨੂੰ ਇੱਥੇ ਭਗਤ ਸਿੰਘ ਚੌਂਕ 'ਚ ਮਨਾ ਰਹੇ ਨੇ। ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਆ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਲਿਖਿਆ ਸੀ। ਇਹ ਸੰਵਿਧਾਨ ਦੀ ਪੂਰੀ ਦੁਨੀਆ ਦੇ ਵਿੱਚ ਤਾਰੀਫ ਹੁੰਦੀ ਆ ਤੇ ਇੱਕ ਨੰਬਰ ਤੇ ਆ। ਤੇ ਆਓ ਅੱਜ ਦੇ ਦਿਨ ਇਹ ਪ੍ਰਣ ਕਰੀਏ ਕਿ ਇਸ ਸੰਵਿਧਾਨ ਦੇ ਉੱਤੇ ਜੋ ਲਿਖਿਆ ਕਾਨੂੰਨ ਤੇ ਚੱਲਣ ਦੀ ਅਸੀਂ ਸਾਰੇ ਸਹੁੰ ਚੁੱਕੀਏ। ਤੇ ਮੈਂ ਇੱਕ ਵਾਰ ਫੇਰ ਸਾਰੇ ਦੇਸ਼ ਵਾਸੀਆਂ ਨੂੰ, ਧਾਰੀਵਾਲ ਵਾਸੀਆਂ ਨੂੰ ਤੇ ਦੇਸ਼ ਦੁਨੀਆ 'ਚ ਵਸਦੇ ਸਾਰੇ ਦੇਸ਼ਾਂ ਨੂੰ 75ਵੇਂ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਜੀ। ਧੰਨਵਾਦ।
ਧਾਰੀਵਾਲ ਤੋਂ ਸਮਾਜ ਸੇਵਕ ਸਾਰੇ ਭਾਰਤ ਵਾਸੀਆਂ ਨੂੰ, ਸਾਡੇ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ 75ਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ। ਤੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਵਾਂ ਕਿ ਜਿਸ ਤਰ੍ਹਾਂ ਸਾਡੇ ਆਪਣੇ ਸਾਰੇ ਧਾਰੀਵਾਲ 'ਚ ਇਕੱਠੇ ਹੋ ਕੇ ਹਰ ਸਾਲ ਇਸ ਤਰ੍ਹਾਂ ਹੀ ਗਣਤੰਤਰ ਦਿਵਸ ਦੇ ਇੱਕ ਦੂਜੇ ਨਾਲ ਆਪਣੀ ਸਾਂਝ ਕਰਿਆ ਕਰੀਏ ਤੇ ਇਹਨੂੰ ਬਹੁਤ ਹੀ ਵਧੀਆ ਢੰਗ ਨਾਲ ਮਨਾਇਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਬੀਰ ਸਿੰਘ ਰਿਆੜ, ਪ੍ਰਧਾਨ ਗੁਰੂ ਅਰਜਨ ਦੇਵ ਵੈਲਫੇਅਰ ਸੁਸਾਇਟੀ, ਬੇਦੀ ਕਲੋਨੀ। ਅੱਜ 75ਵੇਂ ਗਣਤੰਤਰ ਦਿਵਸ ਤੇ ਆਜ਼ਾਦੀ ਦਾ ਝੰਡਾ ਲਹਿਰਾ ਕੇ ਅਸੀਂ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ ਕਿ ਇਸ ਦਿਨ ਤੇ ਸਾਡਾ ਸੰਵਿਧਾਨ ਬਣਿਆ ਸੀ, ਪਰ ਸੰਵਿਧਾਨ ਨੂੰ ਲਾਗੂ ਰੱਖਣਾ ਕਰਨਾ ਉਹ ਸਰਕਾਰਾਂ ਦੇ ਕੰਮ ਨੇ, ਜੋ ਕਿ ਸੰਵਿਧਾਨ ਦੇ ਅਨੁਸਾਰ ਚੱਲਣਾ ਚਾਹੀਦਾ। ਹਰ ਇੱਕ ਨੂੰ ਸੰਵਿਧਾਨ ਦੇ ਅਨੁਸਾਰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਬੜੀ ਖੁਸ਼ੀ ਆ, ਅਸੀਂ ਵਾਇਸ ਆਫ ਧਾਰੀਵਾਲ ਦੇ ਨਾਲ ਰਲ ਕੇ ਸਮੁੱਚੀ ਟੀਮ ਨੇ ਬਹੁਤ ਸਾਰੇ ਪੌਦੇ, 6-7 ਹਜ਼ਾਰ ਪੌਦੇ ਕੋਈ 7 ਸਾਲ ਤੋਂ ਅਸੀਂ ਲਗਾਤਾਰ ਕਰ ਰਹੇ ਹਾਂ ਸੇਵਾ। ਇਹੋ ਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਹੋਰ ਵੀ ਸੰਗਤਾਂ ਵੱਧ ਚੜ੍ਹ ਕੇ ਇਸ ਸੁਸਾਇਟੀ ਦਾ ਨਾਲ ਹਿੱਸਾ ਬਣਨ, ਆਪਣੇ ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਬਣਾਈਏ, ਸਵੱਛ ਭਾਰਤ ਦੇ ਵਿੱਚ ਆਪਣਾ ਯੋਗਦਾਨ ਪਾਈਏ ਤੇ ਚੰਗੇ ਨਾਗਰਿਕ ਬਣ ਕੇ ਚੰਗੇ ਨਾਗਰਿਕ ਦਾ ਇੱਕ ਸਬੂਤ ਦਈਏ, ਆਪਣਾ ਆਲਾ ਦੁਆਲਾ ਸਾਫ਼ ਰੱਖੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਮੂਹ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸੰਗਤਾਂ ਨੂੰ, ਪ੍ਰਦੇਸ਼ 'ਚ ਵਸਦੀਆਂ ਸੰਗਤਾਂ ਨੂੰ, ਇੱਥੇ ਦੀਆਂ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ ਫਤਿਹ ਗਜਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।